ਜੋ ਸਾਡੀਆਂ 66 35 ਦੀਆਂ ਬਦਲੀਆਂ, ਉਹ ਅਸੀਂ ਕਰਵਾ ਸਕਦੇ ਹਾਂਗੇ। ਸੋ ਸਾਥੀਓ, ਪੰਜਾਬ ਸਰਕਾਰ ਹਾਏ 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 ਹਾਏ, ਪੰਜਾਬ ਸਰਕਾਰ ਮੁਰਦਾਬਾਦ, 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 ਸੈਂਟਰ ਪੇ ਸਕੇਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ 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 ਹਾਏ। ਹੇਰਾ ਫੇਰੀ 420, ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420, ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਜੋ ਅੱਜ ਸਾਡੇ ਤੇ ਸੈਂਟਰ ਪੇ ਸਕੇਲ ਲਾਗੂ ਹੋਇਆ ਵਾ, ਇਹ ਸੈਂਟਰ ਪੇ ਸਕੇਲ ਵੀ ਜੋ ਉਸ ਸਮੇਂ ਦੀ ਕਾਂਗਰਸ ਸਰਕਾਰ ਸੀ, ਉਹ ਕਾਂਗਰਸ ਸਰਕਾਰ ਦੇ ਵੱਲ ਲਾਗੂ ਹੋਇਆ ਗਾ। ਤਾਂ ਸਾਥੀਓ, ਜੋ ਪਹਿਲਾਂ ਸਰਕਾਰਾਂ ਸੀ, ਉਹਨਾਂ ਨੇ ਵੀ ਸਾਡੇ ਮੁਲਾਜ਼ਮਾਂ ਦਾ, ਸਾਡੇ ਲੋਕਾਂ ਦਾ ਕੰਮ ਕੀਤਾ।
ਜਿਹੜਾ 17/7/2020 ਨੂੰ ਨੋਟੀਫਿਕੇਸ਼ਨ ਜਾਰੀ ਹੋਇਆ ਸੀ, ਉਸ ਉਦੋਂ ਵੀ ਜਿਹੜੇ ਮੁਲਾਜ਼ਮ ਸੀ, ਉਹਨਾਂ ਵੱਲੋਂ ਬੜਾ ਵਿਰੋਧ ਕੀਤਾ ਗਿਆ ਸੀ। ਉਸ ਟਾਈਮ ਜਿਹੜੀ ਮੌਕੇ ਦੀ ਸਰਕਾਰ ਸੀ, ਮਨਪ੍ਰੀਤ ਬਾਦਲ ਸੀਗਾ ਉਸ ਟਾਈਮ ਮੁੱਖ ਮੰਤਰੀ ਤੇ ਕੈਪਟਨ ਸੀਗਾ ਉਸ ਟਾਈਮ ਮੁੱਖ ਮੰਤਰੀ। ਤਾਂ ਉਦੋਂ ਕਿਤੇ ਨਾ ਕਿਤੇ ਜਿਹੜੇ ਮੁਲਾਜ਼ਮਾਂ ਨੂੰ ਦਬਾਇਆ ਗਿਆ ਤੇ ਧੱਕੇ ਦੇ ਨਾਲ ਪੰਜਾਬ ਦੇ ਮੁਲਾਜ਼ਮਾਂ ਤੇ ਜਿਹੜਾ ਸੈਂਟਰ ਪੇ ਸਕੇਲ ਲਾਗੂ ਕਰਕੇ ਜਿਹੜੀਆਂ ਇਹਨਾਂ ਦੀਆਂ ਤਨਖਾਹਾਂ ਦੇ ਵਿੱਚ ਕਟੌਤੀ।